Ayodhya rammandir ਮੱਥਾ ਟੇਕਣ ਗਏ ਦੋ ਪਟਿਆਲੇ ਦੇ ਮਾਸੂਮ ਬੱਚੇ ਹੋਏ ਲਾਪਤਾ, ਪਿੱਛੋਂ ਪਰਿਵਾਰ ਦਾ ਰੋ ਰੋ ਹੋਇਆ ਬੁਰਾ ਹਾਲ। ਤੁਹਾਨੂੰ ਦੱਸਦੇ ਕਿ ਖਬਰ ਪਟਿਆਲੇ ਦੀ ਹੈ, ਜਿੱਥੋਂ ਦੇ ਦੋ ਮਾਸੂਮ ਬੱਚੇ ਜੋ ਕਿ ਸਤਾਰਾਂ ਤਰੀਕ ਨੂੰ ਰਾਮ ਮੰਦਿਰ ਮੱਥਾ ਟੇਕਣ ਦੇ ਲਈ ਰਵਾਨਾ ਹੋਏ ਸੀ, ਲੇਕਿਨ ਉੱਥੇ ਪਹੁੰਚਦੇ ਹੀ ਲਾਪਤਾ ਹੋ ਗਏ ਨੇ ਤੇ ਪਿੱਛੋਂ ਹੁਣ ਪਰਿਵਾਰ ਦਾ ਰੋ ਰੋ ਬੁਰਾ ਹਾਲ ਹੈ। ਤੁਹਾਨੂੰ ਦੱਸਦੇ ਕਿ ਪਰਿਵਾਰਕ ਮੈਂਬਰਾਂ ਦੇ ਅਨੁਸਾਰ ਉਹਨਾਂ ਦੇ ਬੱਚਿਆਂ ਦੇ ਕੱਪੜੇ ਨਦੀ ਕਿਨਾਰੇ ਮਿਲੇ ਨੇ ਤੇ ਜਿਸ ਨੂੰ ਲੈ ਕੇ ਪਰਿਵਾਰ ਨੂੰ ਵੱਡੀ ਚਿੰਤਾ ਵੀ ਹੈ ਕਿ ਆਖਿਰਕਾਰ ਉਹਨਾਂ ਦੇ ਬੱਚੇ ਕਿੱਥੇ ਚਲੇ ਗਏ ਨੇ। ਜਿਸ ਬੱਸ ਦੇ ਵਿੱਚ ਗਏ ਸੀ, ਉਹ ਬੱਸ ਵੀ ਵਾਪਸ ਪਟਿਆਲੇ ਆ ਗਈ ਹੈ, ਲੇਕਿਨ ਉਹਨਾਂ ਦੇ ਬੱਚੇ ਵਾਪਸ ਅਜੇ ਤੱਕ ਨਹੀਂ ਆਏ।
ਹਾਂਜੀ, ਕੀ ਨਾਮ ਹੈ ਤੁਹਾਡਾ?
ਸਲੋਨੀ।
ਅਹ ਕਿਹੜੀ ਤਰੀਕ ਨੂੰ ਬੇਟਾ ਜਾਂਦਾ, ਕੀ ਨਾਮ ਹੈ ਉਹਦਾ? ਅਯੋਧਿਆ ਰਾਮ ਮੰਦਿਰ ਜਾਂਦਾ, ਕਿਹੜੀ ਤਰੀਕ ਨੂੰ ਜਾਂਦਾ ਹੈ?
ਮੇਰਾ ਬੇਟਾ ਸ਼ੁੱਕਰਵਾਰ ਨੂੰ ਗਿਆ ਤਾ ਜੀ। ਸ਼ੁੱਕਰਵਾਰ ਗਿਆ ਥਾ ਮੇਰਾ ਬੇਟਾ। ਉਰੋਂ ਦੀ ਬੱਸ ਗਈ ਥੀ, ਕਾਰਤਿਕ ਨਾਮ ਹੈ ਉਸਕਾ, ਚੌਦਾਂ ਸਾਲ ਦਾ ਉਹ। ਉਰੋਂ ਦੀ ਬੱਸ ਗਈ ਤੀ ਕੇਦਾਰਨਾਥ ਮੰਦਰ ਤੋਂ। ਅਸੀਂ ਉਸ 'ਚ ਭੇਜਿਆ ਤਾ। ਬਸ ਅਸੀਂ ਭੇਜ ਹੀ ਨਹੀਂ ਰਹੇ ਤੇ ਜੀ ਉਸਨੂੰ, ਬੱਚੇ ਨੂੰ, ਕਿਉਂ ਕਦੇ ਅਸੀਂ ਉਹਨੂੰ ਕਦੇ ਵੀ ਆਪਣਾ ਇਕੱਲਾ ਨਹੀਂ ਭੇਜਿਆ, ਜਾਂ ਆਪਣੀ ਦਾਦੀ ਨਾਲ ਜਾਂ ਆਪਣੇ ਪਾਪਾ ਨਾਲ ਜਾਂ ਉਹ ਮੇਰੇ ਨਾਲ। ਉਹ ਇਸ ਤਰ੍ਹਾਂ ਹੀ ਜਾਂਦੇ ਆ ਸਾਡੇ ਦੋਨੋਂ ਬੱਚੇ ਜੀ, ਕਦੇ ਇਕੱਲੇ ਨਹੀਂ ਭੇਜੇ। ਇਹ ਬੱਸ ਨਾ ਜਿੱਥੇ ਉਹ ਮੇਰਾ ਬੱਚਾ ਚਮਨ ਡਾਕਟਰ ਦੇ ਸਿੱਖਣ ਜਾਂਦਾ ਤਾ, ਉੱਥੇ ਮੁੰਡੇ ਮਾਂਡੇ ਆ ਵੀ ਜਿਵੇਂ ਸਿੱਖਦੇ ਨੇ, ਉਹ ਜ਼ਬਰਦਸਤੀ ਕਰਦੇ, ਆਂਟੀ ਭੇਜ ਦਿਓ। ਕਦੇ ਦਾਦੀ ਨੂੰ ਫੋਨ ਕਰਨ, ਕਦੀ ਇਹਦੇ ਪਾਪਾ ਨੂੰ ਫੋਨ। ਇਹਦੇ ਪਾਪਾ ਕਹਿੰਦੇ ਮੈਂ ਨਹੀਂ ਭੇਜਣਾ ਹੈਗਾ, ਮੇਰੇ ਕੋਲ ਮੈਂ ਭੇਜ ਨਹੀਂ ਸਕਦਾ, ਮੈਂ ਕਦੇ ਅੱਖਾਂ ਤੋਂ ਦੂਰ ਨਹੀਂ ਕਰਿਆ ਇਕੱਲੇ ਨੂੰ। ਉਹ ਨਹੀਂ ਮੰਨਿਆ ਜੀ। ਇਹ ਬੱਚੇ ਦੀ ਪੰਜ ਚਾਰ ਦਿਨ ਪਹਿਲਾਂ ਹੀ ਸਲਾਹ ਬਣੀ ਤੀ ਜੀ ਭੇਜਣ ਦੀ, ਹਾਂ ਹੋਈ ਤੀ, ਪਰ ਅਸੀਂ ਕੋਈ ਵੀ ਨਾ ਭੇਜਣ ਦੇ ਹੱਕ 'ਚ ਹੀ ਸਾਰੇ ਤੇ ਕਿ ਅਸੀਂ ਨਹੀਂ ਭੇਜਣਾ ਬੱਚੇ ਨੂੰ। ਸਾਡਾ ਬੱਚਾ ਵੀ ਸਾਡੇ ਨਾਲ ਤਾਂ ਉਹ ਵੀ ਕਹਿ ਰਿਹਾ ਤਾ, ਮੰਮੀ ਪਾਪਾ ਜਿਵੇਂ ਤੁਸੀਂ ਕਹੋਗੇ ਉਵੇਂ ਮੈਂ ਕਰਾਂਗਾ, ਮੈਂ ਨਹੀਂ ਜਾਂਦਾ। ਉਹਨੂੰ ਫਿਰ ਉਹਦੀ ਹਾਂ ਕਰਾਈ ਜੀ ਉਸ ਮੁੰਡੇ ਨੇ ਫੋਨ ਕਰ ਕਰਕੇ, ਦਿਨ 'ਚ ਪਤਾ ਨਹੀਂ ਕਿੰਨੇ ਫੋਨ ਕਰਦਾ। ਫਿਰ ਅਸੀਂ ਕੇਦਾਰਨਾਥ ਮੰਦਰ ਉਹਨੂੰ ਬੱਸ 'ਚ ਦੋ ਵਜੇ ਚੜ੍ਹਾ ਕੇ ਆਏ। ਚਮਨ ਡਾਕਟਰ ਨੂੰ ਇਹਦੀ ਦਾਦੀ ਛੱਡਣ ਗਈ ਸੀ ਜੀ ਕਾਰਤਿਕ ਦੀ। ਉਹਨੂੰ ਚਮਨ ਡਾਕਟਰ ਨੂੰ ਵਾਰ ਵਾਰ ਕਹਿ ਕੇ ਆਈ ਕਿ ਅਸੀਂ ਕਦੇ ਵੀ ਆਪਣਾ ਬੱਚਾ ਇਕੱਲਾ ਨਹੀਂ ਭੇਜਿਆ ਘਰ ਤੋਂ, ਕਿ ਇਸ ਦਾ ਧਿਆਨ ਨਾਲ ਪੂਰਾ ਪੂਰਾ ਧਿਆਨ ਰੱਖਿਓ, ਤੁਹਾਡੇ ਹਵਾਲੇ ਕਰਕੇ ਜਾ ਰਹੀ ਹਾਂ।
ਰੋਣਾ ਨਹੀਂ, ਪਹਿਲਾਂ ਗੱਲ ਕਰ।
ਫਿਰ ਬੱਸ ਤੋਂ ਨੀਚੇ ਉਤਰ ਕੇ, ਫਿਰ ਬੱਸ ਉੱਪਰ ਚੜ੍ਹ ਕੇ, ਫਿਰ ਹੱਥ ਜੋੜ ਕੇ ਕਹਿ ਕੇ ਆਈ ਕਿ ਮੇਰੇ ਪੋਤੇ ਦਾ ਪੂਰਾ ਧਿਆਨ ਰੱਖਿਓ, ਕਿ ਫਿਰ ਵੀ ਇਹ ਸਮਝਦਾਰ ਤਾਂ ਹੈਗਾ, ਲੇਕਿਨ ਇਹਨੂੰ ਫਿਰ ਵੀ ਕੁਛ ਨਹੀਂ ਪਤਾ, ਇਸਕਾ ਪੂਰਾ ਪੂਰਾ ਧਿਆਨ ਰੱਖਿਓ। ਹਜੇ ਮੇਰਾ ਬੱਚਾ ਸ਼ਨੀਵਾਰ ਗਿਆ ਜੀ, ਨਾ ਸ਼ਨੀਵਾਰ ਉੱਥੇ ਅਯੋਧਿਆ ਪਹੁੰਚਿਆ। ਮੇਰੇ ਨਾਲ ਗੱਲਬਾਤ ਪੂਰੀ ਕੀਤੀ ਉਸਨੇ, ਮੰਮਾ ਮੈਂ ਪਹੁੰਚ ਗਿਆ ਠੀਕ ਠਾਕ, ਹੁਣ ਮੈਂ ਹੋਟਲ ਜਾ ਰਿਹਾ, ਫਿਰ ਅਸੀਂ ਉੱਥੋਂ ਚਾਰ ਵਜੇ ਅਯੋਧਿਆ ਜਾਵਾਂਗੇ। ਮੈਂ ਕਿਹਾ ਠੀਕ ਹੈ ਪੁੱਤ, ਧਿਆਨ ਰੱਖੀ ਆਪਣਾ, ਕਿਸੇ ਬੜੇ ਬੰਦੇ ਦੇ ਨਾਲ ਰਹੀਂ। ਕਹਿੰਦਾ ਠੀਕ ਹੈ ਮੰਮੀ। ਅਤੇ ਉਹਨੂੰ ਫੋਨ ਫੋਨ ਅਸੀਂ ਪਿਆ ਦੇ ਕੇ ਸਾਰਾ ਭੇਜਿਆ ਹੋਇਆ ਤਾ। ਉਹ ਵਿਚਾਰਾ ਜਦ ਉੱਥੇ ਨਹਾਉਣ ਆਇਆ, ਇਹਨਾਂ ਨੇ ਨਾ ਉੱਥੇ ਜਾ ਕੇ ਬੱਸ ਦੀਆਂ ਦੋ ਟੀਮਾਂ ਬਣਾ ਲਈਆਂ ਹੋਣੀਆਂ ਜੀ, ਸਾਨੂੰ ਕੁਛ ਨਹੀਂ ਪਤਾ। ਹੁਣ ਸਾਨੂੰ ਗੱਲਾਂ ਪੂਰੀ ਪੂਰੀ ਪਤਾ ਲੱਗ ਰਹੀਆਂ। ਅੱਜ ਤਿੰਨ ਦਿਨ ਹੋ ਗਏ ਮੇਰੇ ਬੱਚੇ ਨੂੰ ਲਾਪਤਾ ਹੋਏ ਨੂੰ।
ਉੱਥੇ ਜਾ ਕੇ ਮੇਰੇ ਬੱਚੇ ਨੂੰ ਢਾਈ ਵਜੇ ਭੇਜਤਾ, ਜਾਓ ਨਹਾ ਆਓ। ਉੱਥੇ ਕੋਈ ਸਰਯੂ ਨਦੀ ਹੋਏਗੀ ਜੀ ਕਿ ਉੱਥੇ ਜਾ ਕੇ ਪੱਚੀ ਬੰਦਿਆਂ ਨੂੰ ਪਹਿਲਾਂ ਕੱਢਤਾ, ਜਿਹੜੇ ਆਪ ਬੜੇ ਨੇ ਜਨਾਨੀਆਂ ਨੇ, ਅਤੇ ਉਹ ਸਾਰੇ ਬਾਅਦ 'ਚੋਂ ਗਏ ਆ ਜੀ। ਉਹ ਵੀ ਤਾਂ ਗਏ ਨੇ ਜਦ ਇਹ ਹਾਦਸਾ ਹੋ ਗਿਆ ਜੀ। ਸਾਡੇ ਕੋਲ ਤਾਂ ਫੋਨ ਸਾਢੇ ਛੇ ਵਜੇ ਆਇਆ ਇਹਦੇ ਕਾਰਤਿਕ ਦੇ ਪਾਪਾ ਕੋਲ ਕਿ ਤੁਹਾਡਾ ਬੱਚਾ ਨਹੀਂ ਲੱਭ ਰਿਹਾ, ਲੇਕਿਨ ਕਿਸੇ ਨੇ ਇਹ ਨਹੀਂ ਦੱਸਿਆ ਕਿ ਬੱਚੇ ਨਾਲ ਡੁੱਬਣ ਦਾ ਕੋਈ ਹਾਦਸਾ।